ਦੋਸਤੋ, ਜੇਕਰ ਤੁਸੀਂ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਬੀਮਾ ਕਰਵਾਇਆ ਹੋਇਆ ਹੈ ਜਾਂ ਫਿਰ ਕਰਵਾਉਣਾ ਹੈ, ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਲਾਈਫ ਇੰਸ਼ੋਰੈਂਸ ਹੋਵੇ, ਜਨਰਲ ਬੀਮਾ ਹੋਵੇ ਜਾਂ ਫਿਰ ਹੋਵੇ ਸਿਹਤ ਬੀਮਾ, ਅਸੀਂ ਕੋਈ ਵੀ ਬੀਮਾ ਤਾਂ ਹੀ ਕਰਵਾਉਂਦੇ ਹਾਂ ਕਿ ਲੋੜ ਪੈਣ ਦੇ ਉੱਪਰ ਸਾਡੇ ਨੁਕਸਾਨ ਦੀ ਬੀਮਾ ਭਰਪਾਈ ਕਰ ਸਕੇ। ਲੇਕਿਨ ਜਦੋਂ ਕਲੇਮ ਲੈਣ ਦੀ ਵਾਰੀ ਆਉਂਦੀ ਹੈ, ਤਾਂ ਫਿਰ ਉਸ ਵਕਤ ਪੂਰੇ ਪੈਸੇ ਜੇਕਰ ਸਾਡੇ ਪੱਲੇ ਨਾ ਪੈਣ, ਤਾਂ ਫਿਰ ਬੜਾ ਮਨ ਦੁਖਦਾ ਹੈ। ਜੇਕਰ ਇਹ ਸਾਰਾ ਨਿਯਮਾਂ ਦੇ ਮੁਤਾਬਕ ਹੋ ਰਿਹਾ ਹੈ, ਫਿਰ ਤਾਂ ਕੋਈ ਗੱਲ ਨਹੀਂ, ਲੇਕਿਨ ਜੇਕਰ ਬੀਮਾ ਏਜੰਟ ਦੇ ਵੱਲੋਂ ਬੀਮਾ ਕਰਨ ਵੇਲੇ ਜੋ ਸਾਨੂੰ ਭਰੋਸਾ ਦਿੱਤਾ ਗਿਆ ਸੀ, ਉਸ ਮੁਤਾਬਕ ਸਾਨੂੰ ਬੀਮੇ ਦਾ ਕਲੇਮ ਨਾ ਮਿਲੇ, ਤਾਂ ਫਿਰ ਤੁਸੀਂ ਕੀ ਕਰਨਾ ਹੈ, ਇਹੀ ਵਿਸ਼ਾ ਅੱਜ ਦੀ ਇਸ ਵੀਡੀਓ ਦਾ ਹੈ। ਦੋਸਤੋ, ਬੀਮਾ ਕਰਵਾਉਣ ਵੇਲੇ ਬੀਮਾ ਏਜੰਟ ਦੇ ਵੱਲੋਂ ਤੁਹਾਨੂੰ ਜੋ ਭਰੋਸਾ ਦਿੱਤਾ ਗਿਆ ਸੀ, ਉਸ ਦੇ ਮੁਤਾਬਕ ਹੀ ਤੁਹਾਨੂੰ ਜੇਕਰ ਬੀਮਾ ਲੈਣ ਦੇ ਵੇਲੇ, ਬੀਮੇ ਦਾ ਕਲੇਮ ਲੈਣ ਵੇਲੇ ਪੂਰੇ ਪੈਸੇ ਨਾ ਮਿਲਣ, ਤਾਂ ਫਿਰ ਤੁਸੀਂ ਇੱਕ ਸਰਕਾਰੀ ਪੋਰਟਲ ਹੈ, ਉਸ ਦੇ ਉੱਪਰ ਸ਼ਿਕਾਇਤ ਦਰਜ ਕਰਵਾ ਸਕਦੇ ਹੋ ਅਤੇ ਸ਼ਿਕਾਇਤ ਦਰਜ ਕਰਵਾਉਣ ਤੋਂ ਬਾਅਦ ਨਿਯਮਾਂ ਦੇ ਮੁਤਾਬਕ ਤੁਹਾਡੇ ਹੋਏ ਨੁਕਸਾਨ ਦੀ ਭਰਪਾਈ ਕੀਤੀ ਜਾ ਸਕਦੀ ਹੈ। ਪਰੰਤੂ ਲੋੜ ਹੈ ਤੁਹਾਨੂੰ ਜਾਗਰੂਕ ਹੋਣ ਦੀ। ਹੁਣ ਇਹ ਸਰਕਾਰੀ ਪੋਰਟਲ ਹੈ ਕਿਹੜਾ, ਇਸ ਪੋਰਟਲ ਦੇ ਉੱਪਰ ਤੁਸੀਂ ਸ਼ਿਕਾਇਤ ਕਿੱਥੇ ਕਰਨੀ ਹੈ ਅਤੇ ਸ਼ਿਕਾਇਤ ਕਿਵੇਂ ਕਰਨੀ ਹੈ ਅਤੇ ਇਸ ਪੋਰਟਲ ਦੇ ਉੱਪਰ ਤੁਹਾਨੂੰ ਹੋਰ ਕੀ ਕੀ ਸਹੂਲਤ ਮਿਲੇਗੀ, ਇਹ ਸਾਰੀ ਜਾਣਕਾਰੀ ਲੈਣ ਦੇ ਲਈ ਆਪਾਂ ਹੁਣ ਚੱਲਦੇ ਹਾਂ ਇਸ ਪੋਰਟਲ ਦੇ ਵੱਲ। ਇਸ ਦੇ ਲਈ ਅਸੀਂ ਗੂਗਲ ਕ੍ਰੋਮ ਦੇ ਉੱਪਰ ਬੀਮਾ ਭਰੋਸਾ ਸਰਚ ਕਰਾਂਗੇ। ਬੀਮਾ ਭਰੋਸਾ ਸਰਚ ਕਰਨ ਤੋਂ ਬਾਅਦ ਸਾਨੂੰ ਇਸ ਤਰ੍ਹਾਂ ਦੀ ਇੰਟਰਫੇਸ ਸਾਹਮਣੇ ਆਵੇਗਾ। ਇੱਥੇ ਇੱਕ ਬੀਮਾ ਭਰੋਸਾ IRDAI ਦੀ ਵੈਬਸਾਈਟ ਤੁਹਾਡੇ ਸਾਹਮਣੇ ਆਵੇਗੀ। ਆਪਾਂ ਇਸ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਤੁਸੀਂ ਇੱਥੇ ਸਭ ਤੋਂ ਪਹਿਲਾਂ ਦੇਖੋ, ਕਾਈਂਡ ਅਟੈਂਸ਼ਨ ਲਿਖਿਆ ਹੋਇਆ ਹੈ। ਕਹਿੰਦੇ, "Bima Bharosa portal does not ask for payment of any kind from complainant." ਕਹਿੰਦੇ ਵੀ ਬੀਮਾ ਭਰੋਸਾ ਜੋ ਇਹ ਵਾਲਾ ਪੋਰਟਲ ਹੈਗਾ, ਤੁਹਾਡੇ ਕੋਲ ਕੋਈ ਵੀ ਪੈਸੇ ਦੀ ਮੰਗ ਨਹੀਂ ਕਰਦਾ। ਤੁਸੀਂ ਸ਼ਿਕਾਇਤ ਦਰਜ ਕਰਵਾਉਣੀ ਤੁਹਾਡੇ ਲਈ ਬਿਲਕੁਲ ਮੁਫਤ ਹੈ। ਹੁਣ ਅੱਗੇ ਕਹਿੰਦੇ, "Further, do not scan any QR code or use any other link which claim to receive disbursement in your account." ਮਤਲਬ ਕਿ ਜੇਕਰ ਮੰਨ ਲਓ ਤੁਹਾਡੀ ਸ਼ਿਕਾਇਤ ਦਰਜ ਕਰਵਾਏ ਜਾਣ ਤੋਂ ਬਾਅਦ ਤੁਹਾਨੂੰ ਡਿਸਬਰਸਮੈਂਟ ਕਰਨੀ ਹੈ, ਤੁਹਾਡੇ ਬਚੇ ਹੋਏ ਪੈਸੇ ਤੁਹਾਨੂੰ ਭੇਜੇ ਜਾਣੇ ਹੈਗੇ, ਤਾਂ ਕਹਿੰਦੇ ਇਸ ਵੈਬਸਾਈਟ ਦੇ ਉੱਪਰ ਤੁਹਾਨੂੰ ਕੋਈ QR code ਨਹੀਂ ਦਿਖਾਇਆ ਜਾਵੇਗਾ ਕਿ ਤੁਸੀਂ ਉਸ ਨੂੰ ਸਕੈਨ ਕਰ ਲਓ, ਤੁਹਾਡੇ ਕੋਲ ਪੈਸੇ ਆ ਜਾਣਗੇ, ਜਾਂ ਤੁਹਾਨੂੰ ਕੋਈ ਲਿੰਕ ਨਹੀਂ ਦਿੱਤਾ ਜਾਵੇਗਾ ਕਿ ਤੁਸੀਂ ਲਿੰਕ ਦੇ ਉੱਪਰ ਕਲਿੱਕ ਕਰੋ, ਤੁਹਾਡੇ ਕੋਲ ਪੈਸੇ ਆਉਣਗੇ। ਪੈਸੇ ਆਪਣੇ ਆਪ ਤੁਹਾਡਾ ਜੋ ਤੁਸੀਂ ਜਾਣਕਾਰੀ ਭਰੋਗੇ, ਉਸ ਅਕਾਊਂਟ ਦੇ ਵਿੱਚ ਆਪਣੇ ਆਪ ਆ ਜਾਣਗੇ। ਇਸ ਕਰਕੇ ਕਹਿੰਦੇ ਇਹ ਕਾਈਂਡ ਅਟੈਂਸ਼ਨ ਇਸੇ ਕਰਕੇ ਕਿਹਾ ਹੋਇਆ ਕਿ ਕਿਸੇ ਪ੍ਰਕਾਰ ਦੇ ਫਰਾਡ ਤੋਂ ਬਚਣ ਦੇ ਲਈ ਜਾਂ ਤੁਸੀਂ ਕਹੀਏ ਕਿ ਸਾਈਬਰ ਅਪਰਾਧ ਤੋਂ ਬਚਣ ਦੇ ਲਈ ਤੁਸੀਂ ਇਸ ਤਰ੍ਹਾਂ ਦੀ ਪ੍ਰੀਕਾਸ਼ਨਸ ਵਰਤ ਲੈਣੀ ਹੈਗੀ ਆ। ਆਪਾਂ ਓਕੇ ਕਰਕੇ ਅੱਗੇ ਚੱਲਾਂਗੇ। ਹੁਣ ਤੁਸੀਂ ਇੱਥੇ ਦੇਖੋ, ਇਹ ਬੀਮਾ ਭਰੋਸਾ ਇੱਕ ਪੋਰਟਲ ਹੈਗਾ, IRDAI ਦਾ ਹੈਗਾ, ਇਹ Insurance Regulatory and Development Authority of India ਸਰਕਾਰੀ ਇਹ ਪੋਰਟਲ ਹੈਗਾ। ਹੁਣ ਇਸ ਦੇ ਉੱਪਰ ਦੇਖੋ, ਸਭ ਤੋਂ ਪਹਿਲਾਂ ਰਜਿਸਟਰ ਕੰਪਲੇਂਟ ਵਾਲਾ ਇੱਕ ਆਪਸ਼ਨ ਹੈਗੀ ਹੈ।
ਦੂਸਰੀ ਆਪਸ਼ਨ ਹੈਗੀ ਟਰੈਕ your complaint, ਤੁਸੀਂ ਕੰਪਲੇਂਟ ਨੂੰ ਇੱਥੇ ਟਰੈਕ ਵੀ ਕਰ ਸਕਦੇ ਹੋ ਅਤੇ ਅਨਕਲੇਮਡ ਅਮਾਊਂਟ ਇੱਕ ਤੀਜੀ ਆਪਸ਼ਨ ਹੋਰ ਵੀ ਹੈਗੀ। ਆਪਾਂ ਸਭ ਤੋਂ ਪਹਿਲਾਂ ਰਜਿਸਟਰ ਕੰਪਲੇਂਟ ਵਾਲੀ ਆਪਸ਼ਨ ਦੇ ਉੱਪਰ ਚੱਲਦੇ ਹਾਂ। ਜੇਕਰ ਮੰਨ ਲਓ ਤੁਸੀਂ ਕੋਈ ਬੀਮਾ ਕਰਵਾਇਆ ਅਤੇ ਤੁਹਾਨੂੰ ਲੱਗਦਾ ਕਿ ਉਹਦੇ ਪੈਸੇ ਤੁਹਾਨੂੰ ਪੂਰੇ ਨਹੀਂ ਮਿਲੇ ਹੈਗੇ, ਤਾਂ ਤੁਸੀਂ ਇੱਥੇ ਕੰਪਲੇਂਟ ਦਰਜ ਕਰਾ ਸਕਦੇ ਹੋ। ਅਸੀਂ ਰਜਿਸਟਰ ਕੰਪਲੇਂਟ ਦੇ ਉੱਪਰ ਕਲਿੱਕ ਕਰਾਂਗੇ। ਉਸ ਤੋਂ ਬਾਅਦ ਅੱਗੇ ਡਿਟੇਲ ਭਰਨੀ ਹੋਵੇਗੀ, ਤੁਹਾਡਾ ਨਾਮ, ਮੋਬਾਈਲ ਨੰਬਰ, ਈਮੇਲ ਅਤੇ ਅੱਗੇ address, pin code, district, state address ਭਰਨਾ ਹੋਵੇਗਾ। ਅੱਗੇ insurance company and policy detail ਭਰਨੀ ਹੋਊਗੀ ਤੁਹਾਨੂੰ ਕਿ ਕਿਹੜੀ ਤੁਹਾਡੀ ਕਿੱਥੇ ਤੁਸੀਂ ਬੀਮਾ ਕਰਵਾਇਆ ਸੀ, ਕਿਹੜੀ ਕੰਪਨੀ ਦੇ ਕੋਲ, ਅਤੇ ਤੁਹਾਡੀ ਪਾਲਿਸੀ ਦੀ ਡਿਟੇਲ ਕਿਆ ਹੈਗੀ, ਪਾਲਿਸੀ ਦਾ ਨੰਬਰ ਕੀ ਹੈਗਾ। ਆਪਾਂ ਇੱਥੇ ਸਾਰੇ ਖਾਨਿਆਂ ਦੇ ਵਿੱਚ ਜਿਹੜੀ ਜਿਹੜੀ ਚੀਜ਼ ਮੰਗੀ ਜਾ ਰਹੀ ਹੈ, name of insurance company, policy type, complaint type, complaint description type, ਸਾਰੀ ਜਾਣਕਾਰੀ ਆਪਾਂ ਭਰ ਦੇਣੀ ਹੈਗੀ ਹੈ ਅਤੇ ਉਸ ਤੋਂ ਬਾਅਦ ਕੰਪਲੇਂਟ ਨੂੰ ਆਪਾਂ ਰਜਿਸਟਰ ਕਰਨਾ ਹੈਗਾ। ਨੀਚੇ ਇੱਕ ਤੁਸੀਂ ਅਟੈਚਮੈਂਟ ਵੀ ਕਰਨੀ ਹੈ। ਇਸ ਦੇ ਵਿੱਚ ਕੋਈ ਵੀ ਤੁਸੀਂ PDF, JPG, JPG, PNG file ਨੂੰ 10 MB ਤੱਕ ਦਾ ਉਹਦਾ ਸਾਈਜ਼ ਹੋਵੇ, ਉਸ ਨੂੰ ਇੱਥੇ ਅਟੈਚ ਕਰ ਸਕਦੇ ਹੋ। ਇਸ ਦੇ ਨਾਲ ਹੀ 4000 ਅੱਖਰਾਂ ਤੱਕ ਤੁਸੀਂ ਇੱਥੇ ਕੰਪਲੇਂਟ ਲਿਖ ਕੇ ਵੀ ਦਰਜ ਕਰਵਾ ਸਕਦੇ ਹੋ। ਉਸ ਤੋਂ ਬਾਅਦ ਫਿਰ ਸਰਕਾਰ ਦਾ ਕੰਮ ਹੈਗਾ, ਉਸ ਨੂੰ ਦੇਖਣਗੇ ਨਿਯਮਾਂ ਮੁਤਾਬਕ ਅਤੇ ਜੇਕਰ ਡਿਜ਼ਰਵ ਤੁਸੀਂ ਕਰਦੇ ਹੋਵੋਗੇ ਤਾਂ ਤੁਹਾਡੀ ਭਰਪਾਈ ਜ਼ਰੂਰ ਕੀਤੀ ਜਾ ਸਕਦੀ ਹੈ। ਹੁਣ ਆਪਾਂ ਵਾਪਸ ਚੱਲਦੇ ਹਾਂ, ਦੂਸਰੀ ਆਪਸ਼ਨ ਦੇਖ ਲੈਂਦੇ ਹਾਂ। ਦੂਸਰੀ ਆਪਸ਼ਨ ਇੱਥੇ ਸੀ ਟਰੈਕ your complaint. ਮੰਨ ਲਓ ਤੁਸੀਂ ਕੰਪਲੇਂਟ ਕਰ ਦਿੱਤੀ ਹੈ, ਉਸ ਤੋਂ ਬਾਅਦ ਤੁਹਾਨੂੰ ਨੰਬਰ ਮਿਲ ਗਿਆ ਕੰਪਲੇਂਟ ਦਾ, ਤੁਸੀਂ ਉਸ ਨੂੰ ਨੰਬਰ ਨੂੰ ਇੱਥੇ ਭਰ ਕੇ ਕਦੇ ਵੀ ਆਪਣੀ ਟਰੈਕ ਕਰ ਸਕਦੇ ਹੋ ਕਿ ਮੇਰੀ ਕੰਪਲੇਂਟ ਦਾ ਇਸ ਵਕਤ ਸਟੇਟਸ ਕੀ ਹੈ। ਹੁਣ ਇੱਕ ਇੱਥੇ ਆਪਸ਼ਨ ਹੋਰ ਹੈਗੀ ਅਨਕਲੇਮਡ ਅਮਾਊਂਟ। ਆਪਾਂ ਅਨਕਲੇਮਡ ਅਮਾਊਂਟ ਤੇ ਚੱਲਦੇ ਹਾਂ ਅਤੇ ਇੱਥੇ ਦੇਖੋ ਵੱਖ-ਵੱਖ ਕੰਪਨੀਆਂ ਦੇ ਨਾਮ, ਲਾਈਫ ਇੰਸ਼ੋਰੈਂਸ ਕੰਪਨੀਆਂ ਦੇ ਪਹਿਲਾਂ ਤਾਂ ਨਾਮ ਸਾਰੀਆਂ ਦਿੱਤੇ ਹੋਏ ਨੇ, ਜਿੰਨੀਆਂ ਵੀ ਕੰਪਨੀਆਂ ਹੈਗੀਆਂ ਲਾਈਫ ਇੰਸ਼ੋਰੈਂਸ ਦੇ ਬੀਮੇ ਕਰਦੀਆਂ ਹੈਗੀਆਂ। ਉਸ ਤੋਂ ਬਾਅਦ ਜਨਰਲ ਇੰਸ਼ੋਰੈਂਸ ਕੰਪਨੀਆਂ ਦੇ ਨਾਮ ਦਿੱਤੇ ਹੋਏ ਹੈ, ਜਿੰਨੀਆਂ ਵੀ ਕੰਪਨੀਆਂ ਜਨਰਲ ਇੰਸ਼ੋਰੈਂਸ ਦੇ ਬੀਮੇ ਕਰਦੀਆਂ। ਉਸ ਤੋਂ ਬਾਅਦ ਹੈਲਥ ਇੰਸ਼ੋਰੈਂਸ ਕੰਪਨੀਆਂ ਦੇ ਵੀ ਨਾਮ ਦਿੱਤੇ ਹੋਏ ਹੈ। ਸੋ ਤਿੰਨੇ ਪ੍ਰਕਾਰ ਦੀਆਂ ਇੰਸ਼ੋਰੈਂਸ ਕਰਨ ਵਾਲੀ ਕੰਪਨੀ ਦੇ ਇੱਥੇ ਨਾਮ ਹੈ। ਮੰਨ ਲਓ ਤੁਸੀਂ ਕਿਸੇ ਕੰਪਨੀ 'ਚ ਬੀਮਾ ਕਰਵਾਇਆ ਸੀ, ਤੁਹਾਨੂੰ ਉਹਦਾ ਕਲੇਮ ਮਿਲ ਗਿਆ ਹੈਗਾ, ਤਾਂ ਤੁਸੀਂ ਚੈੱਕ ਕਰ ਸਕਦੇ ਹੋ ਕਿ ਅਨਕਲੇਮਡ ਅਮਾਊਂਟ ਤਾਂ ਨਹੀਂ ਕੋਈ ਮੇਰਾ ਉਸ ਕੰਪਨੀ ਦੇ ਵੱਲ ਪਿਆ। ਸਪੋਜ਼ ਕਰ ਲਓ ਆਪਾਂ ਲਾਈਫ ਇੰਸ਼ੋਰੈਂਸ ਕੰਪਨੀ, ਸਭ ਤੋਂ ਪਹਿਲਾਂ Life Insurance Corporation of India ਵਾਲੀ ਆਪਸ਼ਨ ਦੇ ਉੱਪਰ ਦੱਬਦੇ ਹਾਂ। ਮੰਨ ਲਓ ਇਸ ਕੰਪਨੀ ਦੇ ਉੱਪਰ ਅਸੀਂ ਬੀਮਾ ਕਰਵਾਇਆ ਹੋਇਆ ਸੀ, ਆਪਾਂ ਚੈੱਕ ਕਰਨਾ ਚਾਹੁੰਦੇ ਹਾਂ ਕਿ ਕੋਈ ਸਾਡਾ ਅਨਕਲੇਮਡ ਅਮਾਊਂਟ ਨਾ ਹੋਵੇ, ਤਾਂ ਇੱਥੇ ਦੇਖੋ LIC policy number ਭਰ ਦੇਣਾ ਹੈ, ਪਾਲਿਸੀ ਹੋਲਡਰ ਨਾਮ ਭਰ ਦੇਣਾ ਹੈ, ਡੇਟ ਆਫ ਬਰਥ ਭਰ ਦੇਣੀ ਹੈ, ਉਸ ਤੋਂ ਬਾਅਦ ਪੈਨ ਕਾਰਡ ਭਰ ਦੇਣਾ ਅਤੇ ਸਬਮਿਟ ਕਰ ਦੇਣਾ ਇੱਥੋਂ। ਫਿਰ ਜੇਕਰ ਕੋਈ ਪੈਸਾ ਤੁਹਾਡਾ ਉਸ ਕੰਪਨੀ ਦੇ ਵੱਲ ਬਕਾਇਆ ਹੋਵੇਗਾ, ਉਸ ਕੰਪਨੀ ਨੇ ਤੁਹਾਡਾ ਪੈਸਾ ਕੋਈ ਦੇਣਾ ਹੋਵੇਗਾ, ਤੁਸੀਂ ਕਲੇਮ ਨਹੀਂ ਕੀਤਾ ਹਾਲੇ ਤੱਕ, ਤਾਂ ਫਿਰ ਤੁਸੀਂ ਉਸ ਨੂੰ ਕਲੇਮ ਕਰ ਸਕਦੇ ਹੋ, ਉਹ ਪੈਸੇ ਵੀ ਤੁਹਾਨੂੰ ਮਿਲ ਸਕਦੇ ਨੇ। ਸੋ ਇਹ ਸਰਕਾਰੀ ਵੈਬਸਾਈਟ ਹੈ, ਬੀਮਾ ਭਰੋਸਾ ਇਸ ਦਾ ਨਾਮ ਹੈਗਾ, IRDAI ਦੀ ਵੈਬਸਾਈਟ ਹੈ ਇਹ। ਸੋ ਇਸ ਦੇ ਉੱਪਰ ਤੁਸੀਂ ਸ਼ਿਕਾਇਤ ਦਰਜ ਕਰਵਾ ਸਕਦੇ ਹੋ, ਕੰਪਲੇਂਟ ਦਾ ਆਪਣੀ ਦਾ ਸਟੇਟਸ ਦੇਖ ਸਕਦੇ ਹੋ ਅਤੇ ਅਨਕਲੇਮਡ ਅਮਾਊਂਟ ਨੂੰ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇੱਥੇ ਇੱਕ ਚੀਜ਼ ਹੋਰ ਦੇਖਣ ਵਾਲੀ ਹੈ, ਇਹਨਾਂ ਨੇ ਟੋਲ ਫ੍ਰੀ ਨੰਬਰ ਵੀ ਦਿੱਤਾ ਹੋਇਆ, ਤੁਸੀਂ ਟੋਲ ਫ੍ਰੀ ਨੰਬਰ ਦੇ ਉੱਪਰ ਵੀ ਸੰਪਰਕ ਕਰ ਸਕਦੇ ਹੋ।
ਤਾਂ ਦੋਸਤੋ, ਉਮੀਦ ਕਰਦਾ ਹਾਂ ਕਿ ਲੋੜ ਪੈਣ ਦੇ ਉੱਪਰ ਇਹ ਜਾਣਕਾਰੀ ਤੁਹਾਡੇ ਕੰਮ ਜ਼ਰੂਰ ਆਵੇਗੀ। ਇਸ ਕਰਕੇ ਤੁਸੀਂ ਇਸ ਵੀਡੀਓ ਨੂੰ ਸੇਵ ਕਰਕੇ ਜ਼ਰੂਰ ਰੱਖ ਲਿਓ ਅਤੇ ਇਹ ਵੀ ਉਮੀਦ ਕਰਦਾ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਲਿਆ ਹੋਵੇਗਾ। ਅਤੇ ਜੇਕਰ BAI G PUNJABI ਨੂੰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤਾਂ BAI G PUNJABI ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।